ਪੰਜਾਬ ਵਿੱਚ ਪਾਸਪੋਰਟਾਂ ਦੀ ਹਨੇਰੀ ਚੱਲ ਰਹੀ ਹੈ, ਜਿਹੜੀ ਕਿ ਆਉਂਦੇ 1-2 ਸਾਲਾਂ ਵਿੱਚ ਤੂਫਾਨ ਬਣ ਸਕਦੀ ਹੈ। ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਭਾਵੇਂ ਇਹ ਐਲਾਨ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਐਸਾ ਬਣਾ ਦੇਵਾਂਗੇ ਕਿ ਗੋਰੇ ਇੱਥੇ ਕੰਮ ਕਰਨ ਆਉਣਗੇ, ਪਰ ਹਾਲਾਤ ਐਸੇ ਕੀ ਬਣਨੇ, ਰਹਿੰਦੇ ਖੁੰਦੇ ਵੀ ਵਿਗੜ ਗਏ ਤੇ ਪੰਜਾਬੀਆਂ ਵੱਲੋਂ ਧੜਾ ਧੜ ਆਪਣੇ ਪਾਸਪੋਰਟ ਬਣਾਏ ਜਾ ਰਹੇ ਨੇ, ਜਿਨ੍ਹਾਂ ਵਿੱਚ ਨੌਜਵਾਨ ਵਰਗ ਵਿਸ਼ੇਸ਼ ਰੂਪ ਵਿੱਚ ਵੱਡੀ ਪੱਧਰ ਤੇ ਪੰਜਾਬ ਛੱਡ ਕੇ ਜਾਣ ਨੂੰ ਤਿਆਰ ਖੜਾ ਹੈ। ਕਰੋਨਾ ਮਹਾਮਾਰੀ ਕਰਕੇ ਪਾਸਪੋਰਟਾਂ ਦੀ ਆਈ ਹਨੇਰੀ ਨੂੰ ਕੁਝ ਸਮੇਂ ਲਈ ਠੱਲ ਪਈ ਸੀ, ਪਰ ਇਹ ਰਫ਼ਤਾਰ ਮੁੜ ਤੇਜ਼ੀ ਫੜਨ ਲੱਗ ਪਈ ਹੈ। ਪਾਸਪੋਰਟਾਂ ਦੇ ਰੁਝਾਨ ਤੇ ਨਜ਼ਰ ਮਾਰੀਏ ਤਾਂ ਸਟੱਡੀ ਵੀਜ਼ੇ ਤੇ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਕੋਈ ਠੱਲ ਪੈਂਦੀ ਨਹੀਂ ਦਿਖ ਰਹੀ। ਭਾਰਤੀ ਵਿਦੇਸ਼ ਮੰਤਰਾਲੇ ਦੇ ਤਾਜ਼ਾ ਅੰਕੜੇ ਨੇ ਕਿ ਸਾਲ 2023 ਦੇ ਨਵੰਬਰ ਮਹੀਨੇ ਤੱਕ ਪੰਜਾਬ ਵਿੱਚ 9,79,000 ਪਾਸਪੋਰਟ ਬਣੇ ਨੇ ਅਤੇ ਇਸ ਅੰਕੜੇ ਨਾਲ ਪੰਜਾਬ ਪੂਰੇ ਦੇਸ਼ ਚੋਂ ਚੌਥੇ ਨੰਬਰ ਤੇ ਆ ਗਿਆ। ਖੇਤਰੀ ਪਾਸਪੋਰਟ ਦਫ਼ਤਰਾਂ ਤੋਂ ਇਲਾਵਾ ਸੂਬੇ ਵਿੱਚ 14 ਪਾਸਪੋਰਟ ਸੇਵਾ ਕੇਂਦਰ ਵੀ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਸਾਹ ਲੈਣ ਦੀ ਵੀ ਵਿਹਲ ਨਹੀਂ। ਪਾਸਪੋਰਟ ਬਣਾਉਣ ਨੂੰ ਅਪਾਇੰਟਮੈਂਟਸ ਨਹੀਂ ਮਿਲ ਰਹੀਆਂ ਤੇ ਲੰਮੀਆਂ ਕਤਾਰਾਂ ਵੇਟਿੰਗ ਤੇ ਚੱਲ ਰਹੀਆਂ। ਬੀਤੇ ਇੱਕ ਦਹਾਕੇ ਦੌਰਾਨ ਸਾਲ 2018 ਇਕਲੌਤਾ ਵਰ੍ਹਾ ਸੀ ਜਦੋਂ ਇੱਕੋ ਸਾਲ ਵਿੱਚ ਪੰਜਾਬ ਵਿੱਚ ਰਿਕਾਰਡ 10.69 ਲੱਖ ਪਾਸਪੋਰਟ ਬਣੇ ਸੀ। ਇਸ ਤੋਂ ਬਾਅਦ ਸਾਲ 2020 ਵਿੱਚ ਇਹ ਅੰਕੜਾ ਘਟ ਕੇ 4.82 ਲੱਖ ਪਹੁੰਚ ਗਿਆ, ਯਾਨੀ ਕਿ 4,82,000 ਪਾਸਪੋਰਟ ਦਾ। ਇਸ ਤੋਂ ਬਾਅਦ ਜਦੋਂ ਕਰੋਨਾ ਕਰਕੇ ਲੋਕਡਾਊਨ ਲੱਗਾ, ਫਲਾਈਟਾਂ ਵੀ ਬੰਦ ਹੋਈਆਂ ਰੁਕੀਆਂ ਰਹੀਆਂ। ਇਸ ਤੋਂ ਅਗਲੇ ਸਾਲ ਯਾਨੀ 2021 ਵਿੱਚ ਪੰਜਾਬ ਵਿੱਚ 6,44,000 ਪਾਸਪੋਰਟ ਬਣੇ ਤੇ 2022 ਦੇ ਵਿੱਚ ਇਹ ਅੰਕੜਾ ਵੱਧ ਕੇ 9,35,000 ਪਾਸਪੋਰਟਾਂ ਨੂੰ ਪਹੁੰਚ ਚੁੱਕਾ ਹੈ। ਚੱਲ ਰਹੇ ਸਾਲ ਦੇ ਨਵੰਬਰ ਮਹੀਨੇ ਤੱਕ 9,79,000 ਪਾਸਪੋਰਟ ਬਣ ਚੁੱਕੇ ਨੇ। ਅੱਜ ਦਸੰਬਰ ਦੀ 6 ਤਰੀਕ ਹੈ ਤੇ ਮਹੀਨੇ ਦੇ ਅੰਤ ਤੱਕ ਤੇ ਇਸ ਸਾਲ ਦੇ ਅੰਤ ਤੱਕ ਇਹ ਅੰਕੜਾ 10 ਲੱਖ ਨੂੰ ਛੂਹ ਸਕਦਾ ਹੈ। ਆਪ ਸਰਕਾਰ ਵੱਲੋਂ ਸੂਬੇ ਵਿੱਚ ਪੱਕੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਸਰਕਾਰ ਦਾ ਦਾਅਵਾ ਹੈ ਕਿ ਸੂਬੇ 'ਚ ਰੁਜ਼ਗਾਰ ਮਿਲਣ ਕਰਕੇ ਵਿਦੇਸ਼ ਜਾਣ ਦੇ ਰੁਝਾਨ ਨੂੰ ਠੱਲ ਪਵੇਗੀ। ਦੂਜੇ ਪਾਸੇ ਨਵੇਂ ਬਣ ਰਹੇ ਪਾਸਪੋਰਟ ਸਟੱਡੀ ਵੀਜ਼ੇ ਨੂੰ ਮੋੜਾ ਨਾ ਪੈਣ ਦੀ ਗਵਾਹੀ ਭਰ ਰਹੇ ਨੇ। ਸਮੁੱਚੇ ਦੇਸ਼ 'ਚੋਂ ਇਸ ਵੇਲੇ 13 ਲੱਖ ਵਿਦਿਆਰਥੀ ਵਿਦੇਸ਼ੀ ਧਰਤੀ ਤੇ ਸਿੱਖਿਆ ਪ੍ਰਾਪਤ ਕਰ ਰਹੇ ਨੇ। ਪੰਜਾਬ ਦੇ ਗੁਆਂਢੀ ਸੂਬੇ ਹਰਿਆਣੇ ਵਿੱਚ ਇਸ ਚੱਲ ਰਹੇ ਵਰ੍ਹੇ ਦੇ ਨਵੰਬਰ ਮਹੀਨੇ ਤੱਕ 4,79,000 ਪਾਸਪੋਰਟ ਬਣੇ ਨੇ। ਰਾਜਸਥਾਨ ਦੀ ਗੱਲ ਕਰੀਏ ਤਾਂ ਇਸ ਸਮੇਂ ਦੌਰਾਨ 3,84,000 ਪਾਸਪੋਰਟ ਰਾਜਸਥਾਨ ਚੋਂ ਬਣੇ ਨੇ। ਇਸੇ ਤਰ੍ਹਾਂ ਗੁਜਰਾਤ ਵਿੱਚ 8,19,000 ਪਾਸਪੋਰਟ, ਹਿਮਾਚਲ ਪ੍ਰਦੇਸ਼ ਵਿੱਚ ਸਿਰਫ 57,153 ਪਾਸਪੋਰਟ ਬਣੇ ਨੇ।
ਦੇਸ਼ ਭਰ ਚੋਂ ਇਸ ਸਾਲ ਪਾਸਪੋਰਟ ਬਣਾਉਣ ਦੇ ਵਿੱਚ ਕੇਰਲਾ ਦੀ ਝੰਡੀ ਰਹੀ ਹੈ, ਜਿੱਥੇ 11 ਮਹੀਨਿਆਂ ਵਿੱਚ ਯਾਨੀ ਇਸ ਸਾਲ ਨਵੰਬਰ ਤੱਕ 12,85,000 ਪਾਸਪੋਰਟ ਬਣ ਚੁੱਕੇ ਨੇ, ਜਦੋਂ ਕਿ 12.57 ਲੱਖ ਪਾਸਪੋਰਟਾਂ ਨਾਲ ਮਹਾਰਾਸ਼ਟਰਾ ਦੂਜੇ ਨੰਬਰ ਤੇ ਚੱਲ ਰਿਹਾ ਹੈ ਤੇ ਉੱਤਰ ਪ੍ਰਦੇਸ਼ 11,49,000 ਪਾਸਪੋਰਟਾਂ ਨਾਲ ਤੀਜੇ ਨੰਬਰ ਤੇ ਹੈ। ਪੰਜਾਬ ਇਸ ਸੂਚੀ ਵਿੱਚ 9,79,000 ਪਾਸਪੋਰਟਾਂ ਨਾਲ ਚੌਥੇ ਨੰਬਰ ਤੇ ਹੈ। ਪੰਜਾਬ ਵਿੱਚ ਸਾਲ 2014 ਤੋਂ ਨਵੰਬਰ 2023 ਤੱਕ ਕੁੱਲ 79,05,000 ਪਾਸਪੋਰਟ ਬਣ ਚੁੱਕੇ ਨੇ, ਯਾਨੀ ਕਿ ਕੁੱਲ 80 ਲੱਖ ਦੀ ਗਿਣਤੀ ਆਪਾਂ ਇਹਨੂੰ ਮੰਨ ਸਕਦੇ ਹਾਂ। ਇਸ ਸਮੇਂ ਪੰਜਾਬ ਵਿੱਚ ਇਸ ਵੇਲੇ ਅੰਦਾਜ਼ਨ 55 ਲੱਖ ਘਰ ਨੇ, 80 ਲੱਖ ਪਾਸਪੋਰਟ ਬਣ ਗਏ ਨੇ, ਜਦੋਂ ਕਿ ਪਾਸਪੋਰਟਾਂ ਦੀ ਔਸਤ ਦੇਖੀਏ ਤਾਂ ਹਰੇਕ ਘਰ ਵਿੱਚ ਇੱਕ ਤੋਂ ਜ਼ਿਆਦਾ ਪਾਸਪੋਰਟ ਬਣੇ ਹੋਏ ਨੇ। ਭਾਰਤੀ ਵਿਦੇਸ਼ ਮੰਤਰਾਲੇ ਨੂੰ ਨਵੇਂ ਪਾਸਪੋਰਟਾਂ ਨਾਲ ਪੰਜਾਬ ਚੋਂ ਕਾਫੀ ਕਮਾਈ ਹੋ ਰਹੀ ਹੈ। ਸਾਲ 2017 ਤੋਂ ਪੰਜਾਬ ਵਿੱਚ ਸਟੱਡੀ ਵੀਜ਼ੇ ਦੇ ਰੁਝਾਨ ਨੇ ਜ਼ੋਰ ਫੜਨਾ ਸ਼ੁਰੂ ਕੀਤਾ ਸੀ। ਹੁਣ ਜਦੋਂ ਪਹਿਲੋਂ ਪਹਿਲ ਗਏ ਵਿਦਿਆਰਥੀ ਦੂਸਰੇ ਮੁਲਕਾਂ ਵਿੱਚ ਨੌਕਰੀਆਂ ਕਰਨ ਲੱਗ ਪਏ ਨੇ, ਤਾਂ ਉਹਨਾਂ ਦੇ ਮਾਪੇ ਵੀ ਉਹਨਾਂ ਬੱਚਿਆਂ ਦੇ, ਉਹਨਾਂ ਸਟੂਡੈਂਟਸ ਦੇ ਪਿੱਛੇ ਪਿੱਛੇ ਵਿਦੇਸ਼ ਜਾਣ ਲੱਗੇ ਨੇ। ਆਉਂਦੇ ਸਾਲਾਂ ਵਿੱਚ ਇਹ ਹਨੇਰੀ ਤੂਫਾਨ ਦਾ ਰੂਪ ਲੈਣ ਨੂੰ ਕਾਹਲੀ ਹੈ, ਕਿਉਂਕਿ ਵਿਦੇਸ਼ ਗਏ ਬਹੁਤੇ ਸਟੂਡੈਂਟ ਪੰਜਾਬ ਵਾਪਸ ਮੁੜਨ ਨਾਲੋਂ ਇੱਥੋਂ ਆਪਣੇ ਮਾਪਿਆਂ ਨੂੰ ਵੀ ਵਿਦੇਸ਼ ਸੱਦ ਲੈਂਦੇ ਨੇ। ਫਿਰ ਉੱਥੇ ਹੀ ਵਿਆਹ, ਉੱਥੇ ਹੀ ਨਿਆਣੇ ਤੇ ਸਾਰਾ ਟੱਬਰ ਉੱਥੇ ਹੀ ਰੁਕਣ ਨੂੰ ਤਿਆਰ ਹੈ। ਪੰਜਾਬ ਵਿੱਚ ਘਰਾਂ ਨੂੰ ਲੱਗੇ ਜਿੰਦਿਆਂ ਨੂੰ ਜੰਗਾਲ ਨੇ ਖਾ ਲੈਣਾ, ਘਰਾਂ 'ਚ ਲੱਗੀਆਂ ਬੇਰੀਆਂ ਨੂੰ ਘਾਹ ਨੇ ਲਪੇਟ ਲੈਣਾ ਤੇ ਬਾਕੀ ਭਈਆਂ ਦਾ ਪੰਜਾਬ ਵਿੱਚ ਹੋ ਰਿਹਾ ਕਬਜ਼ਾ, ਰੋਜ਼ ਦੀਆਂ ਖਬਰਾਂ ਤੁਹਾਡੇ ਸਾਹਮਣੇ ਹੀ ਨੇ।